ਚੰਡੀਗੜ੍ਹ ਦੇ ਵਿੱਚ ਅਸੀਂ ਅਪੀਲ ਕਰਨ ਆਏ ਆ ਇਬਾਦਤ ਦੀ ਲਾਈਫ ਬਚਾਉਣ ਦੇ ਲਈ। ਇਬਾਦਤ ਪੰਜ ਮਹੀਨੇ ਦੀ ਹੈ ਔਰ ਇਸ ਨੂੰ ਐਸ ਐਮ ਏ ਟਾਈਪ ਵਨ ਹੈ, ਸਪਾਈਨਲ ਮਸਕੂਲਰ ਐਟਰੋਫੀ ਟਾਈਪ ਵਨ। ਇਹਦਾ ਜੋ ਟਰੀਟਮੈਂਟ ਹੈ, ਏਮਜ਼ ਨਵੀਂ ਦਿੱਲੀ ਤੋਂ ਚੱਲ ਰਿਹਾ ਹੈ ਔਰ ਇਹਦੇ ਵਿੱਚ ਪ੍ਰੋਬਲਮ ਹੈ ਜਿਹੜੀ ਫਿਲਹਾਲ ਇਹਨੂੰ ਉਹ ਗਰਦਨ ਇਹਦੀ ਜਿਹੜੀ ਆ ਧੌਣ ਹੋਲਡ ਨਹੀਂ ਕਰ ਸਕਦੀ ਔਰ ਬੈਠ ਨਹੀਂ ਸਕਦੀ ਔਰ ਸਮਾਂ ਪਾ ਕੇ ਜਿਹੜੀਆਂ ਕੰਪਲਿਕੇਸ਼ਨਸ ਨੇ ਉਹ ਇਨਕਰੀਜ਼ ਹੋ ਜਾਂਦੀਆਂ। ਔਰ ਡਾਕਟਰਸ ਦੇ ਕਹਿਣ ਮੁਤਾਬਕ ਔਰ ਜੋ ਫਿਲਹਾਲ ਅ, ਹੁਣ ਤੱਕ ਦੀ ਸਟੱਡੀ ਹੈ ਕਿ ਜਿਹੜੇ ਐਸ ਐਮ ਏ ਟਾਈਪ ਵਨ ਦੇ ਬੱਚੇ ਆ, ਦੋ ਕੁ ਸਾਲ ਉਹਨਾਂ ਦਾ ਲਾਈਫ ਸਪੈਨ ਹੈ। ਪਰ ਇਹਦਾ ਅ, ਜਿਹੜਾ ਟਰੀਟਮੈਂਟ ਹੈ ਉਹ ਵੀ ਹੈ। ਅ, ਸੋ ਏਮਜ਼ ਨਵੀਂ ਦਿੱਲੀ ਮੁਤਾਬਕ ਜੋ ਉਹਨਾਂ ਨੇ ਪ੍ਰੈਸਕ੍ਰਾਈਬ ਕੀਤਾ ਹੈ, ਅ, ਜੋ ਇੰਜੈਕਸ਼ਨ ਹੈ, ਤਾਂ ਉਹਦੀ ਜਿਹੜੀ ਕੀਮਤ ਹੈ ਉਹ ਸਾਢੇ ਚੌਦਾਂ ਕਰੋੜ ਰੁਪਏ ਹੈ। ਸੋ ਇਬਾਦਤ ਦੇ ਪੇਰੈਂਟਸ ਜਿਹੜੇ ਹੈ ਮੋਗਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਫਾਰਮਿੰਗ ਕਮਿਊਨਿਟੀ ਤੋਂ ਹੈ। ਸੋ ਇੰਨੀ ਵੱਡੀ ਜਿਹੜੀ ਅਮਾਉਂਟ ਹੈ ਉਹ ਕਿਸੇ ਵੀ ਆਮ ਸਧਾਰਨ ਫੈਮਿਲੀ ਦੇ ਲਈ ਜਿਹੜੀ ਇਕੱਠੀ ਕਰਨੀ ਹੈ, ਉਹ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ। ਸੋ ਇਹਦੇ ਲਈ ਅਸੀਂ ਅ, ਜ- ਜੋ ਹੈ ਇਸ ਰੀਜਨ ਦੇ, ਸਾਡਾ ਜਿਹੜਾ ਉੱਤਰੀ ਭਾਰਤ ਹੈ, ਇਸ ਸਾਰੀ ਰੀਜਨ ਦੇ ਲੋਕਾਂ ਦੀ ਜਿਹੜੀ ਆ, ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ, ਹਿਮਾਚਲ, ਸਭ ਦੀ ਅ, ਜਿਹੜੀ ਆ ਸਾਰੇ ਹਿੰਦੁਸਤਾਨੀਆਂ ਦੀ ਅਸੀਂ ਮਦਦ ਚਾਹੁੰਦੇ ਆ ਕਿ ਇਬਾਦਤ ਦੀ ਜਿਹੜੀ ਲਾਈਫ ਆ ਉਹਨੂੰ ਬਚਾਉਣ ਦੇ ਲਈ ਜਿਹੜਾ ਹੈ ਇਹ ਸਾਢੇ ਚੌਦਾਂ ਕਰੋੜ ਰੁਪਏ ਦੀ ਜਿਹੜੀ ਕਲੈਕਸ਼ਨ ਹੈ, ਇਹ ਅਸੀਂ ਅ, ਸਾਰੇ ਲੋਕਾਂ ਦੇ ਸਹਿਯੋਗ ਨਾਲ ਕਰਨੀ ਚਾਹੁੰਦੇ ਆ। ਸੋ ਜਿਹੜੀ ਫੈਮਿਲੀ ਹੈ, ਅ, ਕੋਈ ਇਦਾਂ ਦੇ ਸੈਲੀਬ੍ਰਿਟੀਜ਼ ਜਾਂ ਜਿਹੜੇ ਸਾਡੇ ਸੈਲੀਬ੍ਰਿਟੀ ਆ, ਪੰਜਾਬ ਦੇ ਬਹੁਤ ਸਾਰੇ ਸੈਲੀਬ੍ਰਿਟੀ ਆ, ਬਹੁਤ ਮਦਦ ਮਦਦ ਕਰਦੇ ਆ ਲੋਕਾਂ ਦੀ। ਸੋ ਉਹਨਾਂ ਤੱਕ ਅਪਰੋਚ ਕਰਨਾ, ਸੈਲੀਬ੍ਰਿਟੀਜ਼ ਤੱਕ ਅ, ਜਾਂ ਅ, ਮੁੱਖ ਮੰਤਰੀ ਸਾਹਿਬ ਤੱਕ ਵੀ ਫਿਲਹਾਲ ਇਹਨਾਂ ਨੇ ਅਜੇ ਅਪਰੋਚ ਨਹੀਂ ਕੀਤੀ, ਇਲੈਕਸ਼ਨ 'ਚ ਬਿਜ਼ੀ ਸੀ। ਸੋ ਇਹਨਾਂ ਦੇ ਲਈ ਇੰਨਾ ਸੌਖਾ ਨਹੀਂ ਹੈ, ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਸਾਡੇ ਸੈਲੀਬ੍ਰਿਟੀਜ਼ ਨੇ, ਹਿੰਦੁਸਤਾਨ ਦੇ ਜੋ ਸੈਲੀਬ੍ਰਿਟੀਜ਼ ਨੇ, ਉਹ ਇਦਾਂ ਦੀਆਂ ਫੈਮਿਲੀਜ਼ ਦੀ ਮਦਦ ਕਰਦੇ ਆ, ਬੱਚਿਆਂ ਦੀ ਮਦਦ ਕਰਦੇ ਆ। ਸੋ ਇਹਦੇ ਲਈ ਵੀ ਉਹ ਸਾਰੇ ਅੱਗੇ ਆਉਣ। ਔਰ ਇਸ ਰੀਜਨ ਦੇ ਜੋ ਸਾਡੇ ਇੰਡਸਟਰੀਅਲਿਸਟ ਨੇ, ਉਹ ਬੜਾ ਅ, ਖੁੱਲ੍ਹ ਕੇ ਜਿਹੜਾ ਹੈਗਾ ਆ ਸਮਾਜਿਕ ਕੰਮਾਂ ਦੇ ਲਈ ਦਾਨ ਕਰਦੇ ਆ। ਸੋ ਇਹ ਬੱਚੀ ਦੀ ਜਾਨ ਬਚਾਉਣ ਦੇ ਲਈ ਇੱਕ ਹੰਭਲਾ ਹੈ, ਇੱਕ ਐਫਰਟ ਹੈ, ਜਿਹਦੇ ਵਿੱਚ ਸਾਨੂੰ ਸਭ ਦੇ ਸਹਿਯੋਗ ਦੀ ਲੋੜ ਹੈ। ਅ, ਇਹ ਸੁਖਪਾਲ ਸਿੰਘ ਹੋਰਾਂ ਦੀ ਇੱਕ ਵੱਡੀ ਬੇਟੀ ਹੈ ਦਸ ਕੁ ਸਾਲ ਦੀ, ਇਹ ਅ, ਛੋਟੀ ਬੇਟੀ ਹੈ ਉਹਨਾਂ ਦੀ ਪੰਜ ਮਹੀਨੇ ਦੀ ਇਬਾਦਤ, ਜਿਹਨੂੰ ਸਾਡੇ ਸਭ ਦੇ ਸਹਿਯੋਗ ਦੀ ਲੋੜ ਹੈ। ਔਰ ਸਾਨੂੰ ਇਸ ਮੀਡੀਆ ਰਾਹੀਂ ਅ, ਸਾਰੇ ਜਿਹੜੇ ਸਾਡੇ ਅ, ਇਸ ਖਿੱਤੇ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਤੋਂ ਪੂਰਨ ਉਮੀਦ ਹੈ ਕਿ ਸਾਢੇ ਚੌਦਾਂ ਕਰੋੜ ਰੁਪਈਆ ਦੇਖਣ ਦੇ ਵਿੱਚ ਜੋ ਇੱਕ ਬੜੀ ਵੱਡੀ ਰਕਮ ਲੱਗਦੀ ਹੈ, ਪਰ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਟੀਚਾ ਜਿਹੜਾ ਹੈ ਉਹ ਜਲਦੀ ਪੂਰਾ ਕਰ ਲਾਂਗੇ। ਸਮਾਂ ਸਾਡੇ ਕੋਲ ਜ਼ਿਆਦਾ ਇਸ ਕਰਕੇ ਨਹੀਂ ਹੈ ਕਿ ਇੱਕ ਤਾਂ ਜੋ ਇਹ ਇੰਜੈਕਸ਼ਨ ਹੈ ਇਹ ਵੱਧ ਤੋਂ ਵੱਧ ਜਿਹੜਾ ਹੈਗਾ ਚੌਵੀ ਮਹੀਨੇ ਦੇ ਅੰਦਰ ਅੰਦਰ ਲੱਗਣਾ ਹੁੰਦਾ ਹੈ, ਬਟ ਬੱਚੇ ਦੀ ਜਿਹੜੀ ਕੰਡੀਸ਼ਨ ਆ ਉਹ ਕਈ ਵਾਰ ਜ਼ਿਆਦਾ ਵਿਗੜਨ ਲੱਗ ਜਾਂਦੀ ਹੈ ਜਿਵੇਂ ਜਿਵੇਂ ਸਮਾਂ ਬੀਤਦਾ। ਸੋ ਜਿੰਨੀ ਜਲਦੀ ਇਹਨੂੰ ਇੰਜੈਕਸ਼ਨ ਮਿਲੇਗਾ, ਉਨੀ ਜਲਦੀ ਜਿਹੜੀ ਹੈ ਇਬਾਦਤ ਦੀ ਰਿਕਵਰੀ ਜਿਹੜੀ ਹੈ ਉਹ ਪੋਸੀਬਲ ਹੈ। ਔਰ ਤੁਹਾਡੇ ਸਭ ਦੀਆਂ ਦੁਆਵਾਂ ਦੀ ਬਹੁਤ ਜ਼ਰੂਰਤ ਹੈ ਇਹਨੂੰ, ਤੁਹਾਡੇ ਸਭ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਤੁਹਾਡਾ ਦਿੱਤਾ ਹੋਇਆ ਜੋ ਵੀ ਦਾਨ ਹੈ, ਉਹ ਇਸ ਫੰਡ ਰੇਜ਼ਰ ਪਲੇਟਫਾਰਮ ਦੇ ਥਰੂ ਡਾਇਰੈਕਟਲੀ ਜਿਹੜਾ ਡਰੱਗ ਮੈਨੂਫੈਕਚਰਿੰਗ ਕੰਪਨੀ ਨੂੰ ਜਿਹੜਾ ਉਹ ਟਰਾਂਸਫਰ ਕੀਤਾ ਜਾਣਾ ਹੈ। ਇਹਨਾਂ ਦੇ ਨਿੱਜੀ ਖਾਤੇ ਦੇ ਵਿੱਚ ਇਹ ਅਮਾਊਂਟ ਨਹੀਂ ਜਾਣੀ। ਸੋ ਤੁਹਾਡਾ ਦਿੱਤਾ ਹੋਇਆ ਐਵਰੀ ਸਿੰਗਲ ਪੈਨੀ ਜੋ ਵੀ ਤੁਸੀਂ ਦਾਨ ਕਰੋਗੇ, ਦੇਸ਼ ਵਿਦੇਸ਼ 'ਚ ਪੰਜਾਬੀ ਬਹੁਤ ਵੱਸਦੇ ਆ, ਸਭ ਨੂੰ ਅਪੀਲ ਹੈ ਕਿ ਵਿਦੇਸ਼ ਦੇ ਲਈ ਇੱਕ ਅਲੱਗ ਪਲੇਟਫਾਰਮ ਦੇ ਉੱਤੇ ਕਰ ਰਹੇ ਆ ਗੋ ਫੰਡ ਮੀ 'ਤੇ, ਔਰ ਇੰਪੈਕਟ ਗੁਰੂ ਤੇ ਇੰਡੀਆ ਦੇ ਵਿੱਚ ਕਰ ਰਹੇ ਆ। ਸੋ ਇਹਦੇ ਕਿਊ ਆਰ ਕੋਡ ਵਗੈਰਾ ਵੀ ਜਿਹੜੇ ਆ ਉਹ ਡਿਸਪਲੇ ਹੋ ਜਾਣਗੇ, ਬਟ ਅਗਰ ਇੰਪੈਕਟ ਗੁਰੂ ਦੇ ਉੱਪਰ ਜਾ ਕੇ ਡਾਇਰੈਕਟਲੀ ਸਰਚ ਕਰੋਗੇ ਤਾਂ ਉੱਥੇ ਬਾਹਰ ਹੀ ਫਲੈਸ਼ ਹੋ ਰਿਹਾ ਹੋਊਗਾ ਇਬਾਦਤ ਕੌਰ। ਸੋ ਅਸੀਂ ਸਾਰਿਆਂ ਨੂੰ ਅਗੇਨ ਇਹ ਅਪੀਲ ਹੈ ਕਿ ਇਬਾਦਤ ਦੀ ਜੋ ਲਾਈਫ ਹੈ ਉਹਨੂੰ ਸੇਵ ਕਰਨ ਦੇ ਲਈ ਅਸੀਂ ਤੁਹਾਡਾ ਸਭ ਦਾ ਸਹਿਯੋਗ ਚਾਹੁੰਦੇ ਹਾਂ, ਸਭ ਦਾ ਦਾਨ ਚਾਹੁੰਦੇ ਹਾਂ। ਵੱਧ ਤੋਂ ਵੱਧ ਦਾਨ ਕਰੋ ਔਰ ਇਹਨੂੰ ਸ਼ੇਅਰ ਕਰੋ ਸੋ that ਕਿ ਆਪਾਂ ਇਬਾਦਤ ਨੂੰ ਬਚਾ ਸਕੀਏ। ਸੋ ਨਾਲ ਸਾਡੇ ਡਾਕਟਰ ਗੁਰਮੀਤ ਸਿੰਘ ਧਾਲੀਵਾਲ ਜੀ ਨੇ, ਜਿਹੜੇ Joint Association of Colleges Jack Punjab ਦੇ ਚੇਅਰਮੈਨ ਨੇ। ਸੋ ਸਰ ਨੂੰ ਵੀ ਰਿਕੁਐਸਟ ਹੈ ਕਿ ਇਬਾਦਤ ਦੇ ਲਈ ਜਿਹੜੀ ਆ ਪੰਜਾਬ ਨੂੰ ਔਰ ਇਸ ਸਾਰੇ ਖਿੱਤੇ ਨੂੰ ਇੱਕ ਅਪੀਲ ਜਿਹੜੀ ਆ ਉਹ ਜ਼ਰੂਰ ਕਰਨੀ। ਧੰਨਵਾਦ, ਬਹੁਤ ਧੰਨਵਾਦ।
ਬਹੁਤ ਸਵਾਗਤ ਹੈ ਸਾਰੇ ਹੀ ਦੋਸਤਾਂ ਦਾ, ਪ੍ਰੈਸ ਤੇ ਇਲੈਕਟ੍ਰੋਨਿਕ ਮੀਡੀਆ ਦਾ। ਬਹੁਤ ਹੀ ਇੱਕ ਸੈਂਸਿਟਿਵ ਇਸ਼ੂ ਲੈ ਕੇ ਤੁਹਾਡੇ ਕੋਲੇ ਆਏ ਹਾਂ ਮੈਂ, ਕਿਉਂਕਿ ਸਾਰੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ the chairman ਹਾਂ, ਤੇ ਇਹ ਜਿਹੜਾ ਪਰਿਵਾਰ ਹੈ, ਇਹ ਮੇਰਾ ਜਿਹੜਾ ਖੁਦ ਦਾ ਜਿਹੜਾ ਇੰਸਟੀਟਿਊਸ਼ਨ ਆ, ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ, ਉਹਦੇ ਜਿਹੜੇ ਹੈਗੇ ਆ ਸਾਡੇ ਧਨੋਆ ਜੀ, ਜਿਹੜੇ ਸਰਦਾਰ ਡਾਕਟਰ ਰਜਿੰਦਰ ਸਿੰਘ ਧਨੋਆ ਜੀ, ਉਹਦੇ ਸਾਡੇ ਬਹੁਤ ਮਤਲਬ ਕਿ ਐਡਮਿਨਿਸਟ੍ਰੇਟਰ ਹੈ, ਤੇ ਉਹਨਾਂ ਦਾ ਇਹ ਪਰਿਵਾਰ ਹੈ, ਤੇ ਮੈਂ ਸਮਝਦਾ ਇਹ ਸਾਡਾ ਬੀ ਐਫ ਜੇ ਈ ਦਾ ਹੀ ਪਰਿਵਾਰ ਹੈ। ਤੇ ਅਸੀਂ ਆਪਦੇ ਵੱਲੋਂ ਬਹੁਤ ਵੱਡੇ ਲੈਵਲ ਤੇ ਜਿਹੜਾ ਹੈਗਾ ਇਹ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੀ ਇਹ ਕੋਸ਼ਿਸ਼ ਇਸ ਬੱਚੀ ਨੂੰ ਬਚਾ ਨਹੀਂ ਸਕਦੀ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਵੇਂ ਧਨੋਆ ਜੀ ਨੇ ਦੱਸਿਆ ਵੀ ਇਹਦਾ ਜਿਹੜਾ ਕਾਸਟ ਆ ਉਹ ਸਾਢੇ ਚੌਦਾਂ ਕਰੋੜ ਹੈ, ਪਰ ਮੈਨੂੰ ਇਹ ਲੱਗਦਾ ਵੀ ਜੇ ਸਾਡਾ ਜਿਹੜਾ ਦੇਸ਼ ਦੀ ਆਬਾਦੀ ਹੈ ਉਹ ਇੱਕ ਸੌ ਚਾਲੀ ਕਰੋੜ ਹੈ, ਤੇ ਜੇ ਅਸੀਂ ਜਿਵੇਂ ਕਹਿੰਦੇ ਨਾ ਤਿਨਕਾ ਤਿਨਕਾ ਵੀ ਇਹਦੇ ਵਿੱਚ ਪਾਈਏ ਨਾ, ਤਾਂ ਸਾਡੀ ਬਹੁਤ ਵਾਰੀ ਮੈਂ ਗੱਲ ਕਰਦਾ ਹੁੰਦਾ ਵੀ ਸਾਡੀ ਜਿਹੜੀ ਆਬਾਦੀ, ਵੱਧਦੀ ਹੋਈ ਆਬਾਦੀ ਹੈ, ਉਹ ਕਈ ਵਾਰ ਸਾਡੇ ਲਈ ਸਰਾਪ ਹੁੰਦੀ ਹੈ, ਪਰ ਬਹੁਤ ਥਾਵਾਂ ਤੇ ਇਹ ਸਾਡੇ ਲਈ ਵਰਦਾਨ ਵੀ ਸਾਬਤ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਨਾਲ ਇਹੋ ਜਿਹੇ ਕੇਸਾਂ ਦੇ ਵਿੱਚ ਜਿੱਥੇ ਕਿਸੇ ਬੱਚੇ ਦੀ ਲਾਈਫ ਨੂੰ ਬਚਾਇਆ ਜਾ ਸਕਦਾ ਹੈਗਾ, ਉੱਥੇ ਜੇ ਅਸੀਂ ਇਹ ਦੇਖੀਏ ਵੀ ਸਾਡੇ ਦੇਸ਼ ਦੀ ਆਬਾਦੀ, ਜੇ ਇੱਕ ਤੁਸੀਂ ਸੋਚ ਕੇ ਦੇਖੋ ਵੀ ਇੱਕ ਸੌ ਚਾਲੀ ਕਰੋੜ ਆਬਾਦ ਲੋਕਾਂ ਨੂੰ ਤੁਸੀਂ ਸਾਢੇ ਚੌਦਾਂ ਕਰੋੜ ਰੁਪਇਆ ਉਹਨੂੰ ਕੀ ਆਊ?
ਮਤਲਬ ਕਿ ਪੈਸਿਆਂ ਦੇ ਵਿੱਚ, ਰੁਪਈਆਂ ਦੇ ਵਿੱਚ ਵੀ ਨਹੀਂ, ਪੈਸਿਆਂ ਦੇ ਵਿੱਚ ਆਊ। ਤੇ ਇਸ ਤਰੀਕੇ ਨਾਲ ਜੇ ਅਸੀਂ ਥੋੜ੍ਹਾ ਥੋੜ੍ਹਾ ਕਰਕੇ, ਜਿਵੇਂ ਕਹਿੰਦੇ ਹੁੰਦੇ ਨਾ, ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਦੀਵਾ ਦੀਵਾ ਮਿਲ ਕੇ ਦੀਵਾਲੀ ਬਣ ਜਾਂਦੀ ਹੈ। ਤੇ ਜੇ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜਿੰਨੇ ਵੀ ਜੇ ਕੋਈ ਕਿਤੇ ਵੀ ਕੋਈ ਆਫਤ ਆਉਂਦੀ ਹੈ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਈਵਨ ਕਿ ਸਾਡੇ ਪੰਜਾਬ ਦੀ ਵੀ ਤਕਰੀਬਨ ਤਿੰਨ ਸਵਾ ਤਿੰਨ ਕਰੋੜ ਜਿਹੜੀ ਆਬਾਦੀ ਹੈਗੀ ਹੈ, ਉਹਨੂੰ ਵੀ ਜੇ ਆਪਾਂ ਕਹੀਏ ਵੀ ਸਾਡੇ ਇਕੱਲੇ ਪੰਜਾਬੀ ਹੀ ਕੰਟਰੀਬਿਊਟ ਕਰਨ, ਤੇ ਉਹਦੇ ਲਈ ਵੀ ਇਹ ਕੋਈ ਬਹੁਤ ਵੱਡੀ ਅਮਾਊਂਟ ਨਹੀਂ ਹੈ। ਪਰ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਬਹੁਤ ਇਹੋ ਜਿਹੇ ਦਾਨੀ ਪੁਰਸ਼ ਆ, ਉਹ ਬਹੁਤ ਥਾਵਾਂ ਤੇ ਬੈਠੇ ਆ, ਇਕੱਲੇ ਸਾਡੇ ਇੱਥੇ ਪੰਜਾਬ ਦੇ ਵਿੱਚ ਨਹੀਂ, throughout India, throughout world. ਤੇ ਉਹ ਬੰਦੇ ਜਿਹੜੇ ਹੈਗੇ ਆ, ਉਹਨਾਂ ਨੇ ਬਹੁਤ ਵੱਡਾ ਕੰਮ ਵੀ ਕੀਤਾ ਹੈ। ਤੇ ਉਸ ਤਰ੍ਹਾਂ ਦੇ ਲੋਕਾਂ ਤੱਕ ਜੇ ਇਹ ਆਵਾਜ਼ ਪਹੁੰਚੇ ਤਾਂ ਉਹ ਅੱਗੇ ਆਪ ਕੰਟਰੀਬਿਊਟ ਕਰਨ, ਪਲੱਸ ਆਪ ਜਿਹੜਾ ਹੈਗਾ ਉਹ ਲੋਕਾਂ ਤੱਕ ਸ਼ੇਅਰ ਕਰਨ, ਤਾਂ ਇਹ ਅਮਾਊਂਟ ਕੋਈ ਬਹੁਤ ਵੱਡੀ ਨਹੀਂ ਹੈ। ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਬਹੁਤ ਸੈਲੀਬ੍ਰਿਟੀਜ਼ ਹੈ, ਬਹੁਤ ਉਦਯੋਗਪਤੀ ਹੈ, ਜਿਹੜੇ ਥੋੜ੍ਹਾ ਥੋੜ੍ਹਾ ਕਰਕੇ ਵੀ ਮੈਂ ਕਹਿੰਦਾ ਵੀ ਉਹਨਾਂ ਲਈ ਕੋਈ ਔਖਾ ਨਹੀਂ ਹੁੰਦਾ ਜੇ ਕੋਈ ਇੱਕ ਲੱਖ ਰੁਪਇਆ, ਦੋ ਲੱਖ ਰੁਪਇਆ, ਪੰਜ ਲੱਖ ਰੁਪਇਆ, ਕਿਉਂਕਿ ਜਿਹੜੇ ਸੀ ਐਸ ਆਰ ਦੇ ਵਿੱਚ ਕਰੋੜਾਂ ਰੁਪਏ ਜਿਹੜਾ ਹੈਗਾ ਉਹ ਡੋਨੇਟ ਕਰਦੇ ਹੈਗੇ। ਜਿਵੇਂ ਕਿ ਇੰਡਸਟਰੀ ਦਾ ਇੱਕ ਸੀ ਐਸ ਆਰ ਫੰਡ ਹੁੰਦਾ, ਤੇ ਜਿਹੜੇ ਲੋਕ ਸੈਲੀਬ੍ਰਿਟੀਜ਼ ਆ ਉਹ ਵੀ ਆਪਣੇ ਤੌਰ ਤੇ ਬਹੁਤ ਵੱਡੇ ਲੈਵਲ ਤੇ ਕੰਟਰੀਬਿਊਟ ਕਰਦੇ ਆ। ਤੇ ਜੇ ਇਸ ਤਰੀਕੇ ਨਾਲ ਮੈਂ ਤਾਂ ਸਮਝਦਾ ਵੀ ਜੇ ਇਸ ਤਰ੍ਹਾਂ ਦੇ ਤਕਰੀਬਨ ਪੰਜਾਹ ਕੁ ਬੰਦੇ ਹੀ ਜਿਹੜੇ ਹੈਗੇ ਆ ਉਹ ਕੰਟਰੀਬਿਊਟ ਥੋੜ੍ਹਾ ਥੋੜ੍ਹਾ ਕਰਕੇ ਹੀ ਕਰਨ, ਤਾਂ ਇਹ ਅਮਾਊਂਟ ਜਿਹੜੀ ਹੈਗੀ ਆ ਕੁਝ ਦਿਨਾਂ ਦੇ ਵਿੱਚ ਹੀ ਇਹ ਕਲੈਕਟ ਹੋ ਸਕਦੀ ਹੈਗੀ। ਕਿਉਂਕਿ ਸਾਨੂੰ ਇਹ ਲੋੜ ਆ ਸਾਡੇ ਜਿਹੜੇ ਇਸ ਬੱਚੇ ਨੂੰ, ਇਸ ਬੱਚੀ ਨੂੰ ਬਚਾਉਣ ਲਈ ਬਹੁਤ ਜਲਦੀ ਜਿਹੜਾ ਹੈਗਾ ਇਹ ਅਮਾਊਂਟ ਕਲੈਕਟ ਕਰਨ ਦੀ, ਤਾਂ ਕਿ ਇਹਨੂੰ ਉਹ ਇੰਜੈਕਸ਼ਨ ਲਵਾਇਆ ਜਾ ਸਕੇ ਜਿਹਦੀ ਕੋਸਟ ਸਾਢੇ ਚੌਦਾਂ ਕਰੋੜ ਰੁਪਏ। ਤੇ ਇਸ ਲਈ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਹੈ ਇਹ ਸਾਡੇ ਸਾਰੇ ਹੀ ਐਜੂਕੇਸ਼ਨ ਜਗਤ ਨੂੰ, ਭਾਵੇਂ ਉਹ ਪੰਜਾਬ ਦਾ ਐਜੂਕੇਸ਼ਨ ਸੈਕਟਰ ਆ, ਭਾਵੇਂ ਉਹ ਸਾਰੇ ਦੇਸ਼ ਦਾ ਐਜੂਕੇਸ਼ਨ ਸੈਕਟਰ ਆ, ਭਾਵੇਂ ਸਾਰੇ ਵਰਲਡ ਦਾ ਐਜੂਕੇਸ਼ਨ ਸੈਕਟਰ ਆ। ਵਿਸ਼ੇਸ਼ ਤੌਰ ਤੇ ਮੈਂ ਸਮਝਦਾ ਵੀ ਇਹ ਮੇਰਾ ਇੱਕ ਬਹੁਤ ਵੱਡਾ ਅਧਿਕਾਰ ਆ ਐਜੂਕੇਸ਼ਨ ਸੈਕਟਰ ਲਈ, ਕਿਉਂਕਿ ਮੈਂ ਲੰਬੇ ਸਮੇਂ ਤੋਂ ਐਜੂਕੇਸ਼ਨ ਲਈ ਸਰਵ ਕਰ ਰਿਹਾ ਹੈਗਾ। ਤੇ ਸਾਰੇ ਐਜੂਕੇਸ਼ਨ ਸੈਕਟਰ ਨੂੰ ਤਾਂ ਸਾਡੇ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜੇ ਇਕੱਲਾ ਐਜੂਕੇਸ਼ਨ ਸੈਕਟਰ ਹੀ ਆ ਜਾਵੇ ਤਾਂ ਤੁਸੀਂ ਮਲਟੀਪਲਾਈ ਕਰਕੇ ਦੇਖੋ, ਪੰਜਾਬ ਦੇ ਵਿੱਚ ਕੱਲੀਆਂ ਸਾਡੀਆਂ ਜਿਹੜੀਆਂ ਸੈਲਫ ਫਾਈਨਾਂਸਡ ਇੰਸਟੀਟਿਊਸ਼ਨ ਸੀ ਸੋਲਾਂ ਸੌ ਪੰਜਾਹ, ਤੇ ਜੇ ਸਾਰੀਆਂ ਗਵਰਨਮੈਂਟ ਤੇ ਸਾਰੀਆਂ ਇੰਸਟੀਟਿਊਸ਼ਨ ਲਾ ਦੇ ਦੋ ਹਜ਼ਾਰ ਦੇ ਕਰੀਬ ਇੰਸਟੀਟਿਊਸ਼ਨਸ ਆ, ਤੇ ਦੋ ਹਜ਼ਾਰ ਦੇ ਵਿੱਚ ਤੁਸੀਂ ਸੋਚ ਕੇ ਦੇਖੋ ਵੀ ਕਿੰਨੇ EMPLOYEES ਹੋਣਗੇ ਤੇ ਉਸ EMPLOYEES ਦੇ ਵਿੱਚ ਕਿੰਨੇ ਬੱਚੇ ਹੋਣਗੇ। ਟੋਟਲ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈਗੀ ਹੈ ਇਹ ਸਟਰੈਂਥ ਪਹੁੰਚਦੀ ਹੈਗੀ ਹੈ। ਤੇ ਜੇ ਉਹ ਸਾਰੇ ਰਲ ਕੇ ਥੋੜ੍ਹਾ ਥੋੜ੍ਹਾ ਵੀ ਕੰਟਰੀਬਿਊਟ ਕਰਨ ਤੇ ਬਹੁਤ ਵੱਡੇ ਰੂਪ ਵਿੱਚ ਕੰਟਰੀਬਿਊਸ਼ਨ ਹੋ ਸਕਦੀ ਹੈਗੀ। ਤੇ ਮੈਂ ਆਮ ਤੌਰ ਤੇ ਦੇਖਿਆ ਵੀ ਇਹੋ ਜਿਹੀ ਕੰਟਰੀਬਿਊਸ਼ਨ ਜਿਹੜੀ ਹੈਗੀ ਹੈ ਲੋਕ ਸਾਡੇ ਕਰਦੇ ਆ, ਕਿਉਂਕਿ ਸਾਡਾ ਪੰਜਾਬੀਆਂ ਦਾ ਇਹ ਇੱਕ ਵਿਰਸਾ ਹੈ।
ਸਾਡੀ ਵਿਰਾਸਤ ਆ ਕਿ ਅਸੀਂ ਜਿੱਥੇ ਕਿਤੇ ਵੀ ਭੀੜ ਪੈਂਦੀ ਹੈ, ਉਸ ਭੀੜ ਦੇ ਲਈ ਅਸੀਂ ਅੱਗੇ ਹੋ ਕੇ, ਅੱਗੇ ਵੱਧ ਕੇ, ਸਭ ਤੋਂ ਅੱਗੇ ਹੋ ਕੇ ਅਸੀਂ ਕੰਮ ਕਰਦੇ ਹਾਂ। ਉਹ ਭਾਵੇਂ ਕਿਤੇ ਵੀ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ, ਜਿੱਥੇ ਕਿਤੇ ਮਰਜ਼ੀ ਪੰਜਾਬ ਦੇ ਵਿੱਚ ਭੀੜ ਪੈ ਜਾਵੇ, ਈਵਨ ਕਿ ਦੇਸ਼ ਦੇ ਵਿੱਚ ਭੀੜ ਪੈ ਜਾਵੇ, ਉਸ ਭੀੜ ਲਈ ਪੰਜਾਬੀ ਸਭ ਤੋਂ ਅੱਗੇ ਹੁੰਦੇ। ਤੇ ਅੱਜ ਮੈਂ ਸਾਰੇ ਪੰਜਾਬੀਆਂ ਨੂੰ ਆਪਦੇ ਵਿਰਸੇ ਨੂੰ, ਆਪਦੀ ਵਿਰਾਸਤ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਨੂੰ ਯਾਦ ਦਿਵਾਉਂਦਿਆਂ ਹੋਇਆਂ, ਉਹਨਾਂ ਨੂੰ ਇਹ ਗੱਲ ਅਪੀਲ ਕਰਦਾ ਹੱਥ ਜੋੜ ਕੇ ਕਿ ਤੁਸੀਂ ਸਾਰੇ ਇਕੱਠੇ ਹੋ, ਤੁਸੀਂ ਸਾਰੇ ਇਸ ਗੱਲ ਦੇ ਵਿੱਚ ਅੱਗੇ ਵੱਧ ਤੋਂ ਵੱਧ ਜਿਹੜੀ ਹੈਗੀ ਇਸ ਗੱਲ ਨੂੰ ਸ਼ੇਅਰ ਕਰੋ, ਇਸ ਜਿਹੜਾ ਹੈਗਾ ਲਿੰਕ ਨੂੰ ਸ਼ੇਅਰ ਕਰੋ ਤਾਂ ਕਿ ਬਹੁਤ ਲੋਕਾਂ ਤੱਕ ਇਹ ਗੱਲ ਫੈਲੇ, ਕਿਉਂਕਿ ਸਾਰੇ ਇਕੱਲੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਨਹੀਂ, ਪੂਰੇ ਸੰਸਾਰ ਦੇ ਵਿੱਚ ਇਹ ਗੱਲ ਜਿਹੜੀ ਹੈਗੀ ਹੈ ਜਾਣੀ ਚਾਹੀਦੀ ਹੈ। ਕਿਉਂਕਿ ਇਕੱਲੇ ਸਾਡੇ ਪੰਜਾਬੀ ਜਾਂ ਸਾਡੇ ਜਿਹੜੇ ਹੈਗੇ ਆ ਇੰਡੀਅਨਸ ਨਹੀਂ ਸਿਰਫ ਡੋਨੇਟ ਕਰਦੇ, ਬਹੁਤ ਲੋਕ ਵੱਡੇ ਲੈਵਲ ਤੇ ਜਿਹੜੇ ਹੈਗੇ ਆ ਸਾਡੇ ਸੰਸਾਰ ਦੇ ਵਿੱਚ ਇਹੋ ਜਿਹੇ ਲੋਕ ਆ ਜਿਹੜੇ ਬਹੁਤ ਵੱਡੇ ਲੈਵਲ 'ਤੇ ਡੋਨੇਟ ਕਰਦੇ ਹੈਗੇ, ਤੇ ਉਹਨਾਂ ਤੱਕ ਵੀ ਇਹ ਗੱਲ ਪਹੁੰਚਣੀ ਚਾਹੀਦੀ ਹੈਗੀ ਆ ਤਾਂ ਕਿ ਉਹ ਥੋੜ੍ਹਾ ਥੋੜ੍ਹਾ ਵੀ ਆਪਦਾ, ਕਿਉਂਕਿ ਸਾਨੂੰ ਨਾ, ਮੈਂ ਇੱਕ ਗੱਲ ਦੇਖੀ ਆ ਹਮੇਸ਼ਾ, ਮੈਂ ਹਮੇਸ਼ਾ ਬੱਚਿਆਂ ਨੂੰ ਵੀ ਇਹ ਗੱਲ ਕਹਿਣਾ ਹੁੰਦਾ ਕਿ ਸਾਨੂੰ ਟੇਕਰਸ ਨਹੀਂ ਹੋਣਾ ਚਾਹੀਦਾ, ਸਾਨੂੰ ਗਿਵਰਸ ਹੋਣਾ ਚਾਹੀਦਾ। ਤੇ ਜੇ ਅਸੀਂ ਗਿਵਰਸ ਹੋਈਏ ਤਾਂ ਤੁਸੀਂ ਸੋਚ ਕੇ ਦੇਖੋ, ਕਦੇ ਇਮੇਜਿਨ ਕਰਕੇ ਦੇਖੋ ਜੀ ਵੀ ਜਿਹੜੇ ਬੰਦੇ ਨੇ ਕਦੇ ਵੀ ਕਿਸੇ ਲਈ ਵੀ ਕੋਈ ਵੀ ਕੰਮ ਕੀਤਾ ਤੇ ਉਹਨੂੰ ਸਾਰੀ ਉਮਰ ਸੈਟਿਸਫੈਕਸ਼ਨ ਕਿੰਨੀ ਹੁੰਦੀ। ਉਹ ਇਸ ਤਰੀਕੇ ਨਾਲ ਮਤਲਬ ਕਿ ਆਪਦੀ ਲਾਈਫ ਉਹਦੀ ਜਿਹੜੀ ਹੈਗੀ ਆ ਉਹ ਇੰਜੋਏਫੁਲ ਹੋ ਜਾਂਦੀ ਹੈ ਜਦੋਂ ਉਹ ਕਿਸੇ ਨੂੰ ਕੁਛ ਦਿੰਦਾ। ਇਸ ਲਈ ਮੈਂ ਇਹ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਸਾਨੂੰ ਆ ਥੋੜ੍ਹਾ ਜਿਹਾ ਜਿਹੜਾ ਹੈਗਾ ਆਪਦੀ ਲਾਈਫ ਦੇ ਵਿੱਚ ਜੇ ਅਸੀਂ ਕੰਟਰੀਬਿਊਟ ਕਰੀਏ, ਇਹ ਕੁਛ ਦਈਏ, ਤਾਂ ਇਹਦੇ ਨਾਲ ਇੱਕ ਬੱਚੇ ਦੀ ਜਿਹੜੀ ਹੈਗੀ ਆ ਉਹ ਲਾਈਫ ਬਚ ਸਕਦੀ ਹੈ ਤੇ ਸਾਨੂੰ ਉਸ ਲਈ ਬਹੁਤ ਵੱਡੀ ਸੈਟਿਸਫੈਕਸ਼ਨ ਹੋ ਸਕਦੀ ਹੈ। ਮੈਨੂੰ ਲੱਗਦਾ ਵੀ ਇਹ ਇੱਕ ਪਰਮਾਤਮਾ ਦੀ ਇਬਾਦਤ ਆ, ਵੀ ਉਸ ਪਰਮਾਤਮਾ ਨੂੰ ਅਸੀਂ ਜਿਵੇਂ ਇਬਾਦਤ ਕਰਦੇ ਆ, ਉਸ ਤਰੀਕੇ ਨਾਲ ਇਸ ਇਬਾਦਤ ਨੂੰ ਬਚਾਉਣ ਲਈ ਅਸੀਂ ਸਮਝਦੇ ਵੀ ਜੇ ਅਸੀਂ ਥੋੜ੍ਹਾ ਜਿਹਾ ਵੀ ਕੰਟਰੀਬਿਊਟ ਕਰ ਲਿਆ ਤਾਂ ਅਸੀਂ ਸਮਝਾਂਗੇ ਵੀ ਅਸੀਂ ਪਰਮਾਤਮਾ ਦੇ ਜਿਹੜੇ ਹੈਗੇ ਆ ਉਹਦੇ ਅੱਗੇ ਆਪਦੀ ਇਹਦੀ ਅਰਦਾਸ ਕਰ ਲਈ ਹੈਗੀ, ਉਹਦੇ ਅੱਗੇ ਕੁਛ ਕੰਟਰੀਬਿਊਟ ਕਰਤਾ, ਉਹ 'ਚ ਕੋਈ ਯੋਗਦਾਨ ਪਾਤਾ ਹੈਗਾ। ਇਸ ਲਈ ਅਖੀਰ ਤੇ ਮੇਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ, ਸਾਰੇ ਜਗਤ ਨੂੰ, ਸਾਰੇ ਸੰਸਾਰ ਨੂੰ, ਸਾਰੇ ਜਿਹੜੇ ਹੈਗੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਤੇ ਸਾਰੇ ਪੰਜਾਬੀਆਂ ਨੂੰ ਕਿ ਸਾਨੂੰ ਇਸ ਦੇ ਜੱਗ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈਗਾ ਕੰਟਰੀਬਿਊਟ ਕਰਨਾ ਚਾਹੀਦਾ ਹੈ।
ਸਾਡੀ ਸਾਰੇ ਲੋਕਾਂ ਅੱਗੇ ਇਹ ਅਪੀਲ ਆ ਵੀ ਤੁਸੀਂ ਵੱਧ ਤੋਂ ਵੱਧ ਸਾਡੀ ਹੈਲਪ ਕਰੋ, ਡੋਨੇਟ ਕਰੋ, ਤਾਂ ਜੋ ਇਬਾਦਤ ਦੀ ਜਾਨ ਬਚਾ ਸਕੀਏ ਅਤੇ ਇਹ ਵੀ ਇਸ ਦੁਨੀਆ ਨੂੰ ਦੇਖ ਸਕੇ। ਪਲੀਜ਼ ਸਾਡੀ ਸਾਰਿਆਂ ਨੂੰ ਇਹੀ ਰਿਕੁਐਸਟ ਆ, ਸਾਡੀ ਹੈਲਪ ਕਰੋ ਪਲੀਜ਼। Thank you.
ਪਿਤਾ ਜੀ।
ਮੇਰੀ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਹੈ ਜੀ ਵੀ ਮੇਰੀ ਬੱਚੀ ਵਾਸਤੇ ਵੀ ਉਹ ਫੰਡ ਇਕੱਠਾ ਕਰਵਾਉਣ, ਵੀ ਵੀ ਇਸ ਤਰ੍ਹਾਂ ਵੀ ਜੋ ਉਹ ਫੰਡ ਇਕੱਠਾ ਕਰਾ ਕੇ ਮੇਰੀ ਬੱਚੀ ਦੇ ਇੰਜੈਕਸ਼ਨ ਲਵਾ ਕੇ ਉਹਦੀ ਜਾਨ ਬਚਾ ਸਕਣ। ਹੋਰ ਇਸ ਤੋਂ ਇਲਾਵਾ ਮੈਂ ਕੁਛ ਬੋਲ ਵੀ ਨਹੀਂ ਸਕਦਾ ਜੀ। ਧੰਨਵਾਦ।
ਸਾਰਾ ਕੁਝ ਹੋਊਗਾ, ਦੇਖੋ ਜੀ।
ਇੱਕ ਵਾਰ ਕਿਊ ਆਰ ਕੋਡ ਦਿਖਾ ਦਿਓ ਜੀ, ਇੰਡੀਆ ਵਾਲੇ ਅਲੱਗ ਤੋਂ ਤੇ ਬਾਹਰਲੇ ਅਲੱਗ।
ਜੀ, ਆ ਫੜੀ ਇਹਨੂੰ, ਫੜੀ ਤੁਸੀਂ, ਫੜ ਲਓ। ਸੋ ਇਹ ਜਿਹੜੇ ਕਿਊ ਆਰ ਕੋਡ ਹੈ, ਵਿਦ ਇਨ ਇੰਡੀਆ ਜਿਹੜਾ ਹੈ ਫੰਡ ਰੇਜ਼ਰ ਪਲੇਟਫਾਰਮ, ਉਹਦੇ ਕਿਊ ਆਰ ਕੋਡ ਨੇ। ਵਿਦ ਇਨ ਇੰਡੀਆ ਜਿਨ੍ਹਾਂ ਨੇ ਡੋਨੇਟ ਕਰਨਾ ਹੈ, ਇਹਨਾਂ ਕਿਊ ਆਰ ਕੋਡ ਦੇ ਉੱਤੇ ਅ, ਉਹ ਸਕੈਨ ਕਰਕੇ ਡੋਨੇਟ ਕਰ ਸਕਦੇ ਆ ਵਿਦ ਇਨ ਇੰਡੀਆ ਦੇ ਲਈ। ਜੀ, ਇਹ ਰੱਖ ਦਿਓ। ਆ ਫੜ ਲਓ। ਸੋ ਇਹ ਕਿਊ ਆਰ ਕੋਡ ਜਿਹੜੇ ਆ ਅ, ਇੰਡੀਆ ਤੋਂ ਬਾਹਰ ਜਿਹੜਾ ਅਬਰੋਡ ਜਿਹੜਾ ਹੈ ਫੰਡ ਰੇਜ਼ਰ ਚੱਲ ਰਿਹਾ ਹੈ। ਸੋ ਇੰਡੀਆ ਤੋਂ ਬਾਹਰ ਜਿਹੜੇ ਵੀ ਸਾਡੇ ਅ, ਪੰਜਾਬੀ ਔਰ ਇੰਡੀਅਨ ਜਿੰਨੇ ਵਸਦੇ ਆ, ਉਹਨਾਂ ਨੇ ਜਿਨ੍ਹਾਂ ਨੇ ਡੋਨੇਟ ਕਰਨਾ, ਉਹ ਪਲੀਜ਼ ਇਸ ਕਿਊ ਆਰ ਕੋਡ ਤੇ, ਇਸ ਸਾਈਟ ਤੇ ਜਾ ਕੇ ਡੋਨੇਟ ਕਰ ਸਕਦੇ ਆ ਜੀ। Thank you.
ਜੇ ਕੋਈ ਨਾ ਇਹ ਕਰ ਪਾਏ ਤੇ ਇੰਡੀਅਨ ਜਿਹੜਾ ਪਰਸਨਲ ਨੰਬਰ ਵਾਲਾ ਉਹ ਹੀ ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਕੋਈ ਗੱਲ ਨਹੀਂ।
ਸੋ ਅ, ਇਹ ਕਿਊ ਆਰ ਕੋਡ ਹੈ ਕਿ ਅਗਰ ਵੈਬਸਾਈਟ ਦੇ ਉੱਪਰ ਜਾ ਕੇ ਕਿਸੇ ਨੂੰ ਫੰਡਰੇਜ਼ਰ ਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਅ, ਇਹਨਾਂ ਦਾ ਪਰਸਨਲ ਕੰਟੈਕਟ ਦਾ ਕਿਊ ਆਰ ਕੋਡ ਹੈ। ਇਹ ਸਾਨੂੰ ਅ, ਹਦਾਇਤ ਹੋਈ ਸੀ ਕਿ ਅ, ਲੋਕਾਂ ਦੀ ਸਹੂਲੀਅਤ ਨੂੰ ਦੇਖਦੇ ਹੋਏ ਇਹ ਜਿਹੜਾ ਕੋਡ ਹੈ ਇਹ ਵੀ ਜ਼ਰੂਰ ਸ਼ੇਅਰ ਕੀਤਾ ਜਾਵੇ, ਪਰ ਸਾਡੀ ਰਿਕੁਐਸਟ ਇਹ ਹੈ ਕਿ ਵੱਧ ਤੋਂ ਵੱਧ ਜਿਹੜੀ ਅਮਾਉਂਟ ਆਫ ਫੰਡਰੇਜ਼ਰ ਦੇ ਪਲੇਟਫਾਰਮ ਤੇ ਹੀ ਕੀਤੀ ਜਾਵੇ, ਪਰ ਜੇ ਉਹਦੇ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਪਰਸਨਲ ਕਿਊ ਆਰ ਕੋਡ ਹੈਗਾ, ਨੰਬਰ ਹੈ, ਇਹਦੇ ਤੇ ਵੀ ਡੋਨੇਟ ਤੁਸੀਂ ਕਰ ਸਕਦੇ ਹੋ। Thank you.